ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਅੱਜ ਤਰੀਕ ਹੋ ਗਈ ਜੀ 5 ਅਕਤੂਬਰ
2025। ਗੱਲਬਾਤ ਅੱਜ ਆਪਾਂ ਕਰਾਂਗੇ ਬਾਸਮਤੀ ਦੇ ਰੇਟ ਦੀ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦਾ ਰੇਟ ਕੀ ਚੱਲ ਰਿਹਾ। ਹੁਣ ਜਿਹੜੀ ਮੰਡੀਆਂ ਦੇ ਵਿੱਚ ਵੈਰਾਈਟੀ ਆ ਰਹੀ ਹੈ, ਇੱਕ ਵਾਰੀ 1509, 1847 ਤੇ 1692 ਜਿਹੜੀ ਵੈਰਾਈਟੀ ਜ਼ਿਆਦਾ ਤੌਰ ਤੇ ਆ ਰਹੀ ਆ, ਤੇ 1718 ਦੀ ਕੁਝ ਕੁ ਮੰਡੀਆਂ ਵਿੱਚ ਜਿਹੜੀ ਵੈਰਾਈਟੀ ਆਈ ਆ, ਪਰ ਉਹ ਪੁਰਾਣੀ ਆਈ ਹੈ, ਨਵੀਂ ਹਲੇ ਜਿਹੜੀ 1718 ਹਲੇ ਨਹੀਂ ਸ਼ੁਰੂ ਹੋਈ। ਤੇ ਬਾਕੀ ਰੇਟ ਬਾਰੇ ਆਪਾਂ ਗੱਲਬਾਤ ਕਰਾਂਗੇ, ਕੀ ਰੇਟ ਜਿਹੜਾ ਹੁਣ ਮੰਡੀਆਂ ਦੇ ਵਿੱਚ ਚੱਲ ਰਿਹਾ, ਵਧ ਸਕਦਾ ਜਾਂ ਨਹੀਂ ਵਧ ਸਕਦਾ, ਉਹਦੇ ਬਾਰੇ ਜਿਹੜੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਕੋਟਕਪੂਰਾ ਮੰਡੀ ਦੇ ਵੀ ਗੱਲਬਾਤ ਕਰਦੇ ਹਾਂ। 4 ਤਰੀਕ ਨੂੰ, ਯਾਨੀ ਕਿ ਕੱਲ੍ਹ ਸ਼ਨੀਵਾਰ ਜਿਹੜੀ ਬੋਲੀ ਹੋਈ ਸੀ ਕੋਟਕਪੂਰਾ ਮੰਡੀ ਦੇ ਵਿੱਚ, 1847 ਜਿਹੜੀ ਕੱਲ੍ਹ ਵਿਕੀ ਹੈ 2600 ਰੁਪਏ ਤੋਂ ਲੈ ਕੇ ਤੇ 2700 ਤੇ 25 ਕੁ ਰੁਪਇਆਂ ਤੱਕ ਜਿਹੜੀ 1847 ਜਿਹੜੀ ਵਿਕੀ ਆ। ਤੇ ਰੇਟ ਵੀ ਜਿਹੜਾ ਡਾਊਨ ਹੀ ਰਿਹਾ ਥੋੜ੍ਹਾ ਜਿਹਾ, ਕਿਉਂਕਿ ਦੋ ਕੁ ਦਿਨ ਜੇ ਆਪਾਂ ਮਗਰ ਝਾਤ ਮਾਰੀਏ ਤਾਂ 3000 ਤੀਕ, 2900 ਰੁਪਏ ਤੱਕ ਵੀ ਜਿਹੜੀ 1847 ਵਿਕੀ ਆ। ਤੇ ਪਰ ਕੱਲ੍ਹ ਜਿਹੜੀ ਵਿਕੀ ਆ 2700 ਤੇ 25 ਰੁਪਏ ਜਿਹੜੀ ਟੌਪ ਦੀ ਢੇਰੀ ਵਿਕੀ ਆ। ਤੇ 1509 ਇਹਦਾ ਰੇਟ ਵੀ ਜਿਹੜਾ ਕੱਲ੍ਹ ਡਾਊਨ ਹੀ ਰਿਹਾ, ਸ਼ਨੀਵਾਰ ਸੀ ਕੱਲ੍ਹ। ਤੇ ਬਾਕੀ ਅੱਜ ਵੀ ਐਤਵਾਰ ਆ, ਵੀਡੀਓ ਆਪਾਂ ਜਿਹੜੀ ਅਪਲੋਡ ਕਰ ਰਹੇ ਹਾਂ। ਤੇ ਕੱਲ੍ਹ ਜਿਹੜੀ 1509 ਵਿਕੀ ਹੈ 2800 ਰੁਪਏ ਤੋਂ ਲੈ ਕੇ ਤੇ 3100 ਤੇ 40 ਰੁਪਈਆ ਤੱਕ ਜਿਹੜੀ 1509 ਜਿਹੜੀ ਵੈਰਾਈਟੀ ਵਿਕੀ ਆ। ਤੇ ਰੇਟ ਆਪਾਂ ਜਾਣਦੇ ਹੀ ਹਾਂ ਵੀ ਅੱਗੇ ਨਾਲੋਂ ਜਿਹੜਾ ਸ਼ੁਰੂਆਤੀ ਦੌਰ ਦੇ ਵਿੱਚ ਰੇਟ ਬਹੁਤ ਤੇਜ਼ ਸੀਗਾ, 3500, 3400 ਦੇ ਆਸ-ਪਾਸ ਜਿਹੜੀ 1509 ਹੀ ਵਿਕ ਰਹੀ ਸੀਗੀ। ਪਰ ਜਿਹੜਾ ਹੁਣ ਰੇਟ ਆ ਜਿਹੜਾ 2800 ਰੁਪਏ ਤੋਂ ਲੈ ਕੇ ਤੇ 3100 ਤੇ 40 ਰੁਪਈਆ ਤੱਕ ਜਿਹੜੀ 1509 ਮੰਨ ਲਓ ਵਿਕੀ ਆ। ਤੇ ਮੰਡੀ ਦੇ ਵਿੱਚ ਵੀ ਜਿਹੜਾ ਝੋਨਾ ਹੁਣ ਜ਼ਿਆਦਾ ਪਰਮਲ ਆਉਣਾ ਸ਼ੁਰੂ ਹੋ ਗਿਆ ਤੇ ਬਾਸਮਤੀ ਜਿਹੜੀ ਘੱਟ ਚੱਲੀ ਆ ਅੱਗੇ ਨਾਲੋਂ। ਤੇ ਗੱਲ ਆਪਾਂ ਹੁਣ ਕਰਦੇ ਹਾਂ ਵੀ ਨਾਭਾ ਮੰਡੀ ਦੀ। ਨਾਭਾ ਮੰਡੀ ਵਿੱਚ ਵੀ ਅੱਜ ਦੀ ਜੇ ਆਪਾਂ ਗੱਲ ਕਰੀਏ, 1509, 1692 ਜਿਹੜੀ ਵੈਰਾਈਟੀ ਆਈ ਹੈ, 1847 ਵੀ ਜਿਹੜੀ ਅੱਜ ਵੈਰਾਈਟੀ ਆਈ ਆ। ਤੇ ਰੇਟ ਉਹਨਾਂ ਦਾ ਕੀ ਰਿਹਾ? ਅੱਜ ਐਤਵਾਰ ਸੀ ਵੀ ਨਾਭਾ ਮੰਡੀ ਦੇ ਵਿੱਚ ਜਿਹੜੀ ਐਤਵਾਰ ਵੀ ਜਿਹੜੀ ਬੋਲੀ ਹੁੰਦੀ ਆ। ਤੇ ਅੱਜ ਜਿਹੜਾ ਰੇਟ ਰਿਹਾ 2500 ਰੁਪਏ ਤੋਂ ਲੈ ਕੇ ਤੇ 3055 ਰੁਪਏ ਤੱਕ ਜਿਹੜੀ ਅੱਜ ਵਿਕੀ ਆ 1509 ਤੇ 1692। ਰੇਟ ਵੀ ਇਹਦਾ ਇੱਕੋ ਜਿੱਕਾ ਜਿਹਾ ਰਿਹਾ ਬਈ, ਕੋਈ 10-50 ਇੱਧਰ ਉੱਧਰ ਹੋਏ ਆ। ਤੇ ਬਾਕੀ ਰੇਟ ਜੇ ਟੌਪ ਦੀ ਢੇਰੀ ਵਿਕੀ ਆ 1509 ਦੀ 3000 ਤੇ 55 ਰੁਪਈਆਂ ਤੱਕ। ਤੇ 2500 ਤੋਂ ਜਿਹੜਾ ਅੱਜ ਰੇਟ ਦੀ ਸਟਾਰਟਿੰਗ ਹੋਈ ਸੀਗੀ, 2500 ਰੁਪਏ ਤੋਂ ਲੈ ਕੇ 1509 ਤੇ 1692 ਜਿਹੜੀ ਅੱਜ ਵਿਕੀ ਆ। ਤੇ 1847 ਵੀ ਜਿਹੜੀ ਅੱਜ ਚੰਗੀ ਮਾਤਰਾ ਦੇ ਵਿੱਚ ਜਿਹੜੀ ਨਾਭਾ ਮੰਡੀ ਵਿੱਚ ਆਈ ਆ, ਤੇ 2500 ਰੁਪਏ ਤੋਂ ਲੈ ਕੇ ਜਿਹੜਾ ਉਹਦਾ ਰੇਟ 2800 ਰੁਪਏ ਤੱਕ ਰਿਹਾ। ਯਾਨੀ ਕਿ ਜਿਹੜਾ ਕੋਟਕਪੂਰੇ ਨਾਲੋਂ ਜਿਹੜਾ ਅੱਜ ਉੱਥੇ ਨਾਭਾ ਮੰਡੀ ਵਿੱਚ ਜਿਹੜਾ ਰੇਟ ਜ਼ਿਆਦਾ ਸੀ, 50 ਕੁ ਰੁਪਏ ਦਾ ਜਿਹੜਾ ਫਰਕ ਸੀ, ਕਿਉਂਕਿ ਕੱਲ੍ਹ ਜਿਹੜਾ ਕੋਟਕਪੂਰੇ ਮੰਡੀ ਵਿੱਚ 1847 ਦਾ ਰੇਟ ਸੀ 2700 ਤੇ 25 ਰੁਪਏ ਸੀਗੇ, ਸੌਰੀ, 75 ਰੁਪਏ ਰੇਟ ਅੱਜ ਜ਼ਿਆਦਾ ਸੀ, 2800 ਰੁਪਏ ਤੱਕ ਜਿਹੜੀ ਅੱਜ 1847 ਦਾ ਜਿਹੜਾ ਅੱਜ ਰੇਟ ਰਿਹਾ।
ਤੇ ਗੱਲ ਆਪਾਂ ਵੀ ਹੁਣ ਕਰਦੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ ਜਿਹੜੀ 1509 ਕੱਲ੍ਹ ਜਿਹੜੀ ਵਿਕੀ ਆ, ਉਹਦਾ ਰੇਟ ਬਈ 2850 ਰੁਪਏ ਤੋਂ ਲੈ ਕੇ 3000 ਤੇ 50 ਕੁ ਰੁਪਏ ਤੱਕ ਜਿਹੜੀ 1509 ਜਿਹੜੀ ਵਿਕੀ ਹੈ ਕੱਲ੍ਹ, ਯਾਨੀ ਕਿ ਸ਼ਨੀਵਾਰ ਨੂੰ। ਤੇ ਰੇਟ ਜਿਹੜਾ ਵੀ ਉੱਥੇ ਵੀ ਥੋੜ੍ਹਾ ਜਿਹਾ ਡਾਊਨ ਹੀ ਰਿਹਾ, ਕਿਉਂਕਿ 3000 ਸ਼ੁਰੂਆਤੀ ਦੌਰ ਦੇ ਵਿੱਚ ਰੇਟ ਥੋੜ੍ਹਾ ਜਿਹਾ ਉੱਥੇ ਤੇਜ਼ ਵੀ ਸੀਗਾ ਤੇ ਬਾਕੀ ਵੀ ਹੁਣ ਰੇਟ ਜਿਹੜਾ ਡਾਊਨ ਹੋ ਰਿਹਾ ਇੱਕ ਵਾਰੀ ਤਾਂ। ਤੇ ਤਰਨ ਤਾਰਨ ਮੰਡੀ ਦੇ ਵਿੱਚ ਵੀ ਜਿਹੜੀ 2600 ਰੁਪਏ ਤੋਂ ਲੈ ਕੇ ਤੇ 3045 ਕੁ ਰੁਪਇਆਂ ਤੱਕ ਜਿਹੜੀ ਕੱਲ੍ਹ ਤਰਨ ਤਾਰਨ ਮੰਡੀ ਦੇ ਵਿੱਚ ਵਿਕੀ ਆ। ਤੇ ਪਟਿਆਲਾ ਮੰਡੀ ਦੇ ਵਿੱਚ ਦੀ ਗੱਲ ਕਰੀਏ ਵੀ 3200 ਰੁਪਏ ਤੱਕ, 3150, 3200 ਜਿਹੜਾ 2700 ਰੁਪਏ ਤੋਂ ਰੇਟ ਸ਼ੁਰੂ ਹੋ ਕੇ ਜਿਹੜੀ ਕੱਲ੍ਹ ਪਟਿਆਲਾ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਵਿਕੀ ਆ। ਤੇ 1509 ਵੀ ਜਿਵੇਂ ਸ਼ੁਰੂਆਤੀ ਦੌਰ ਦੇ ਵਿੱਚ ਰੇਟ ਜਿਹੜਾ ਕਾਫੀ ਤੇਜ਼ ਵੇਖਣ ਨੂੰ ਮਿਲਿਆ ਸੀ, 3400, 3500 ਦੇ ਜਿਹੜੀ ਆਸ-ਪਾਸ ਜਿਹੜੀ ਬਾਸਮਤੀ ਵਿਕ ਰਹੀ ਸੀਗੀ। ਪਰ ਜਿਵੇਂ ਜਿਵੇਂ ਹੁਣ ਮੰਨ ਲਓ 1509 9 ਜਿਹੜੀ ਘਟ ਰਹੀ ਹੈ ਤੇ 1847 ਜਿਹੜੀ ਜ਼ਿਆਦਾ ਆ ਰਹੀ ਹੈ ਤੇ ਉਹਦਾ ਰੇਟ ਵੀ ਉਹੀ 2800 ਰੁਪਏ ਦੇ ਆਸ-ਪਾਸ ਜਿਹੜਾ ਚੱਲ ਰਿਹਾ ਤੇ 17 18 ਜਿਹੜੀ ਆਉਣੀ ਸ਼ੁਰੂ ਹੋ ਜਾਣੀ ਹੋਰ ਕੁਝ ਕੁ ਦਿਨਾਂ ਦੇ ਵਿੱਚ। ਤੇ 1509, 1692 ਜਾਂ 1847 ਦੀ ਗੱਲ ਕਰੀਏ ਵੀ ਅੱਗੇ ਨਾਲੋਂ ਜਿਹੜਾ ਰੇਟ ਉਹਦਾ ਹੌਲੀ ਹੌਲੀ ਘਟ ਰਿਹਾ। ਤੇ ਪੰਜਾਬ ਤੋਂ ਜਿਹੜੀਆਂ ਆਪਾਂ ਬਾਹਰ ਦੀਆਂ ਮੰਡੀਆਂ ਦੀ ਗੱਲ ਕਰੀਏ, ਕਰਨਾਲ ਮੰਡੀ ਵਿੱਚ ਵੀ ਸਭ ਤੋਂ ਪਹਿਲਾਂ ਜਿਹੜੀ 1509 ਵੈਰਾਈਟੀ ਆ ਰਹੀ ਸੀਗੀ ਤੇ ਉਸ ਟਾਈਮ ਉਹਦਾ ਰੇਟ ਵੀ 3200, 3300 ਦੇ ਆਸ-ਪਾਸ ਚੱਲ ਰਿਹਾ ਸੀ। ਪਰ ਕੱਲ੍ਹ ਜਿਹੜੀ ਕਰਨਾਲ ਮੰਡੀ ਵਿੱਚ 1509 ਟੌਪ ਦੀ ਢੇਰੀ ਵਿਕੀ, 2800 ਤੇ 80 ਰੁਪਏ ਤੱਕ ਜਿਹੜਾ ਰੇਟ ਗਿਆ। ਤੇ ਫਤਿਹਾਬਾਦ ਜੇ ਮੰਡੀ ਦੀ ਆਪਾਂ ਗੱਲ ਕਰੀਏ, 1509 ਜਿਹੜੀ 3000 ਤੇ 65 ਰੁਪਏ ਤੱਕ ਜਿਹੜੀ ਫਤਿਹਾਬਾਦ ਮੰਡੀ ਦੇ ਵਿੱਚ ਜਿਹੜੀ। ਤੇ ਕੈਥਲ ਮੰਡੀ ਦੀ ਜੇ ਆਪਾਂ ਗੱਲ ਕਰੀਏ ਬਈ ਅੱਜ ਜਿਹੜੀ ਬਾਸਮਤੀ ਵਿਕੀ ਆ ਉੱਥੇ ਹੱਥ ਨਾਲ ਝਾੜੀ ਹੋਈ 3300 ਤੇ 1 ਰੁਪਏ, 1509 ਜਿਹੜੀ ਵੈਰਾਈਟੀ ਇਹ ਸੀਗੀ, 3300 ਤੇ 1 ਰੁਪਏ ਜਿਹੜੀ ਉੱਥੇ ਅੱਜ ਵਿਕੀ ਆ। ਤੇ ਸਿਰਸਾ ਮੰਡੀ ਦੀ ਆਪਾਂ ਗੱਲ ਕਰੀਏ, 1509 ਯਾਨੀ ਕਿ ਅੱਜ ਐਤਵਾਰ ਜਿਹੜੀ ਵਿਕੀ ਆ ਕੰਬਾਈਨ ਨਾਲ ਵੱਢੀ ਹੋਈ, 2900 ਤੇ 21 ਰੁਪਏ ਜਿਹੜਾ ਪ੍ਰਤੀ ਕੁਆਂਟਲ ਦਾ ਜਿਹੜਾ ਅੱਜ ਬੋਲੀ ਤੇ ਰਿਹਾ ਰੇਟ। ਤੇ ਬਾਕੀ ਬਈ ਸੁਨਾਮ ਮੰਡੀ ਦੇ ਜੇ ਆਪਾਂ ਕੱਲ੍ਹ ਦੇ ਰੇਟ ਦੀ ਗੱਲ ਕਰੀਏ, 1509 ਜਿਹੜੀ ਕੱਲ੍ਹ ਵਿਕੀ 3100 ਤੇ 55 ਰੁਪਏ ਤੱਕ ਜਿਹੜਾ ਸੁਨਾਮ ਮੰਡੀ ਦੇ ਵਿੱਚ ਜਿਹੜਾ ਰੇਟ ਰਿਹਾ। ਤੇ ਲਗਭਗ ਬਈ ਜਿਹੜਾ 1509 ਦਾ ਗੱਲ ਕਰੀਏ, ਚਾਹੇ ਆਪਾਂ 1692 ਦੀ ਗੱਲ ਕਰੀਏ, ਵੈਰਾਈਟੀ ਜਿਹੜੀ ਬਾਸਮਤੀ ਦੀ ਜ਼ਿਆਦਾ ਤੌਰ ਤੇ ਆ ਰਹੀ ਹੈ ਇਸ ਟਾਈਮ, ਤੇ ਉਹਦਾ ਰੇਟ ਵੀ 3100, 3200 ਤੋਂ ਘੱਟ, 3150, 3000 ਰੁਪਏ ਤੱਕ ਜਿਹੜਾ ਲਗਭਗ ਪੰਜਾਬ ਦੀਆਂ ਕਹਿ ਲਈਏ, ਚਾਹੇ ਆਪਾਂ ਹਰਿਆਣੇ ਦੀਆਂ ਮੰਡੀਆਂ ਕਹਿ ਲਈਏ, ਇੱਥੇ ਜਿਹੜਾ ਰੇਟ ਚੱਲ ਰਿਹਾ। ਤੇ ਇਸ ਟਾਈਮ ਆ ਵੀ ਜਿਹੜਾ ਬਾਕੀ ਆਪਾਂ ਗੱਲ ਕਰੀਏ ਤਾਂ ਪਰਮਲ ਝੋਨਾ ਜਿਹੜਾ ਆਉਣਾ ਸ਼ੁਰੂ ਹੋ ਚੁੱਕਿਆ ਤੇ ਬਾਸਮਤੀ ਜਿਹੜੀ ਘੱਟ ਚੱਲੀ ਇੱਕ ਵਾਰੀ ਤਾਂ, ਤੇ ਕੁਝ ਕੁ ਦਿਨਾਂ ਤੱਕ ਮੰਨ ਲਓ ਜਿਹੜੀ 17 18 ਕਹਿ ਲਈਏ, 1885 ਕਹਿ ਲਈਏ ਜਾਂ 1121 ਕਹਿ ਲਈਏ, ਵੈਰਾਈਟੀ ਆਉਣੀ ਸ਼ੁਰੂ ਹੋ ਜਾਣੀ ਆ। ਤੇ ਸਾਰਿਆਂ ਦੀ ਨਜ਼ਰ ਇਹੀ ਆ ਵੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਉਹਦਾ ਰੇਟ ਰਹਿਣ ਵਾਲਾ ਵੀ ਕੀ ਰੇਟ ਰਹੂਗਾ।
ਤੇ ਬਾਕੀ ਵੀ ਵੀਡੀਓ ਕਿਸ ਤਰ੍ਹਾਂ ਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਕੋਸ਼ਿਸ਼ ਕਰਾਂਗੇ ਵੀ ਆਪਾਂ ਵੱਧ ਤੋਂ ਵੱਧ ਜਿਹੜੇ ਰੇਟ ਤੁਹਾਡੇ ਨਾਲ ਸਾਂਝੇ ਕਰਿਆ ਕਰੀਏ ਅਲੱਗ-ਅਲੱਗ ਮੰਡੀਆਂ ਦੇ, ਤੇ ਤੁਹਾਡੇ ਸਾਰੇ ਕਿਸਾਨ ਭਰਾਵਾਂ ਦੇ ਜਿਹੜੇ ਸਾਥ ਦੀ ਲੋੜ ਆ। ਤੇ ਚੈਨਲ ਨੂੰ ਬਈ ਜਰੂਰ ਸਬਸਕ੍ਰਾਈਬ ਕਰਿਓ ਜੀ, ਤੇ ਵੀਡੀਓ ਕਿਸ ਤਰ੍ਹਾਂ ਹੀ ਲੱਗੀ ਕਮੈਂਟ ਬਈ ਜਰੂਰ ਕਰਕੇ ਦੱਸਿਆ ਕਰੋ, ਤੇ ਕਿਹੜੀ ਮੰਡੀ ਦਾ ਬਈ ਤੁਸੀਂ ਰੇਟ ਜਾਣਨਾ ਚਾਹੁੰਦੇ ਹੋ ਜਾਂ ਲਾਈਵ ਬੋਲੀ ਜਿਹੜੀ ਆਪਾਂ ਵੀਡੀਓ ਰਿਕਾਰਡ ਕਰਦੇ ਆ ਵੀ ਕਿਹੜੀ ਮੰਡੀ ਦੀ ਆਪਾਂ ਪਾਇਆ ਕਰੀਏ, ਤੇ ਉਹਦੇ ਬਾਰੇ ਵੀ ਜਿਹੜਾ ਤੁਸੀਂ ਆਪਾਂ ਨੂੰ ਕਮੈਂਟ ਰਾਹੀਂ ਦੱਸ ਸਕਦੇ ਹੋ। ਜੇ ਆਪਣੇ ਵੀ ਗਰੁੱਪ ਦੇ ਵਿੱਚ ਤੁਸੀਂ ਜੁਆਇਨ ਹੋਣਾ ਤਾਂ ਫੇਸਬੁੱਕ ਤੇ ਪੇਜ ਬਣਿਆ ਹੋਇਆ, ਤੇ ਉੱਥੇ ਜਾ ਕੇ ਜਿਹੜਾ ਤੁਸੀਂ ਜੁਆਇਨ ਹੋ ਸਕਦੇ ਹੋ।